ਬਾਈ ਦੇਖੋ, ਇਹ ਸਤਲੁਜ ਤੋਂ ਨਾ ਅਸੀਂ ਸਿਰਫ ਅੱਧਾ ਕਿਲੋਮੀਟਰ ਸਾਈਡ ਪਰ ਆ। ਇਹ ਸਾਡੇ ਬੇਲੇ ਦਾ ਜੰਗਲ ਹੈ ਜੀ, srichamkoursahib Machhiwara ਨੂੰ ਘੁੰਮ ਜਾਂਦਾ ਜੀ ਇਹ ਜੰਗਲ। ਇਹ ਦੋਸਤੋ ਉਹੀ ਜੰਗਲ ਆ ਜਿਹੜੇ ਜੰਗਲ ਦੇ ਵਿੱਚੋਂ ਜਦ ਤਾੜੀ ਮਾਰ ਕੇ ਗੁਰੂ ਗੋਬਿੰਦ ਸਿੰਘ ਜੀ ਨਿਕਲੇ ਆ, ਉੱਚ ਦਾ ਪੀਰ ਬਣ ਕੇ ਨਿਕਲੇ ਆ, ਤਾਂ ਇਸੇ ਜੰਗਲ ਦੇ ਵਿੱਚੋਂ ਪੈਦਲ ਉਹ ਮਾਛੀਵਾੜਾ ਸਾਹਿਬ ਪਹੁੰਚੇ ਸੀ ਜੀ। ਤਾਂ ਵਿੱਚ ਕਿਹਾ ਜਾਂਦਾ ਕਿ ਗੁੱਜਰ ਨੂੰ ਵਰਦਾਨ ਦੇ ਕੇ ਗਏ ਸੀ ਉਹ ਕਿ ਇਹ ਜਿਹੜੀ ਧਰਤੀ ਹੈ ਇਹ ਹਮੇਸ਼ਾ ਹਰੀ ਭਰੀ ਰਹੂਗੀ ਜੀ। ਇਹ ਉਹੀ ਜੰਗਲ ਆ ਦੋਸਤੋ, ਦੇਖੋ। ਤੇ ਜਿਹੜੀ ਮੇਨ ਗੱਲ ਆ, ਜਿਹੜੀ ਵੀਡੀਓ ਮੈਂ ਰੁਕ ਗਿਆ ਔਰ ਇਸ ਕਰਕੇ ਮੈਨੂੰ ਅੱਜ ਆਪਣਾ bachpan yaad aageya। ਅਸੀਂ ਨਾ ਖੰਜੂਰਾਂ ਦੇਖ ਕੇ ਰੁਕ ਗਏ। ਤੇ ਆਹ ਦੇਖਿਓ, ਵੀਡੀਓ ਨਾਲ ਜੁੜੇ ਰਹੋ, ਤੁਹਾਨੂੰ ਦਿਖਾਉਂਦੇ ਆ। ਹੁਣ ਦੇਖੋ, ਜਦ ਮੀਂਹ ਪੈ ਗਿਆ ਨਾ ਜਿਸ ਦਿਨ, ਇੱਕ ਸਿਰਫ ਮੀਂਹ ਦਾ ਇੰਤਜ਼ਾਰ ਕਰ ਰਹੀ ਆ ਇਹ ਜਿਹੜਾ ਖਜੂਰ ਦਾ ਪੇੜ ਆ। ਆਹ ਦੇਖੋ ਜੀ, ਉੱਪਰ ਕਿੰਨਾ ਫਲ ਲੱਗਿਆ ਹੋਇਆ। ਤਾਂ ਅੱਜ bachpan yaad aageya। ਚਾਚਾ ਜੀ, ਤੁਸੀਂ ਵੀ ਬਚਪਨ 'ਚ ਖਾਂਦੇ ਹੁੰਦੇ ਸੀ ਖਜੂਰਾਂ?
ਇੱਧਰ ਬਹੁਤ ਬਹੁਤ ਖਾਧੀਆਂ।
ਆਹ ਦੇਖੋ ਜੀ,
ਬਚਪਨ ਉਰੇ ਲੰਘਿਆ ਆਪਣਾ ਸਾਰਾ।
ਆਹ ਦੇਖੋ ਦੋਸਤੋ, ਆਹ ਖਜੂਰਾਂ ਨੂੰ ਨਾ ਇਸ ਟਾਈਮ ਫਲ ਆਇਆ ਹੋਇਆ। ਮੈਂ ਤੁਹਾਨੂੰ ਸਾਈਡ ਪਰ ਤੇ ਜਾ ਕੇ ਦਿਖਾਉਂਦਾ। ਉਹ ਦੇਖੋ ਜੀ, ਵਿੱਚ ਪੱਕੀਆਂ ਵੀ ਹੋਈਆਂ ਚਾਚਾ।
ਹਾਂ, ਪੱਕੀਆਂ।
ਬਾਈ ਹੁਣ ਵਿੱਚ ਨਹੀਂ ਜਾ ਹੋਣਾ। ਆਹ ਦੇਖੋ ਜੀ, ਤੁਹਾਨੂੰ ਮੈਂ ਦਿਖਾਉਂਦਾ। ਬਾਈ ਬਹੁਤ ਖਜੂਰਾਂ ਖਾਧੀਆਂ ਅਸੀਂ। ਸਾਡਾ ਸਿਖਰ ਦੁਪਹਿਰਾ ਜਾਂ ਸਕੂਲ ਤੋਂ ਅਸੀਂ ਘਰੇ ਆ ਜਾਂਦੇ ਸੀ ਨਾ, ਤਾਂ ਸਾਡਾ ਜਿਹੜਾ ਸਮਾਂ ਏ ਉਹ ਇਸੇ ਜੰਗਲ ਵਿੱਚ ਹੀ ਲੰਘਦਾ ਤਾ। ਇਹ ਜੰਗਲ ਦੇ ਵਿੱਚ ਖਜੂਰ ਜ਼ਿਆਦਾ, ਖਾਸ ਕਰਕੇ ਖਜੂਰ ਜ਼ਿਆਦਾ ਇਸ ਜੰਗਲ ਦੇ ਵਿੱਚ। ਵੈਸੇ ਇਹਦੇ ਵਿੱਚ ਹਰ ਪ੍ਰਕਾਰ ਦਾ ਰੁੱਖ ਲੱਗਿਆ ਹੋਇਆ, ਹਰ ਪ੍ਰਕਾਰ ਦਾ ਪੇੜ ਪੌਦਾ ਏ, ਫਲਾਂ ਦੇ ਦਰਖਤ ਵੀ ਵਿੱਚ ਲੱਗੇ ਹੋਏ ਆ, ਅਮਰੂਦ ਵੀ ਲੱਗੇ ਹੋਏ ਆ। ਹੁਣ ਇਹ ਜੰਗਲ ਸੰਘਣਾ ਬਹੁਤ ਆ, ਇਸ ਕਰਕੇ ਮੈਂ ਤੁਹਾਨੂੰ ਵਿੱਚ ਜਾ ਕੇ ਤਾਂ ਨਹੀਂ ਦਿਖਾ ਸਕਦਾ, ਤੇ ਤੁਸੀਂ ਰੋਡ ਪਰ ਤੇ ਹੀ ਇਹਦਾ ਆਨੰਦ ਮਾਣ ਸਕਦੇ ਆ। ਤੇ ਇਹ ਜੰਗਲ ਨੇ ਬਾਈ ਸਾਡੇ ਏਰੀਏ ਨੂੰ ਇੱਕ ਨਹੀਂ ਆ, ਇਹਨੇ ਬਹੁਤ ਫਾਇਦੇ ਦਿੱਤੇ ਹੋਏ ਆ। ਇੱਕ ਤਾਂ ਸਾਨੂੰ ਪ੍ਰਦੂਸ਼ਣ ਤੋਂ ਬਚਾਉਂਦਾ ਇਹ ਜੰਗਲ, ਆਕਸੀਜਨ ਦੀ ਸਾਨੂੰ ਕੋਈ ਘਾਟ ਨਹੀਂ ਆ, ਤੇ ਪਾਣੀ ਵੀ ਕਾਫੀ ਹੱਦ ਤੱਕ ਸਾਰੇ ਪੰਜਾਬ ਨਾਲੋਂ ਹਜੇ ਤੱਕ ਇਸ ਜੰਗਲ ਦੇ ਕਾਰਨ ਸਾਡੇ ਏਰੀਏ ਦੇ ਵਿੱਚ ਬਹੁਤ ਵਧੀਆ ਏ।
ਰੋਪੜ ਜ਼ਿਲ੍ਹਾ।
ਇਹ ਸਾਡਾ ਰੋਪੜ ਜ਼ਿਲ੍ਹਾ ਜੀ, srichamkoursahib ਦੀ ਧਰਤੀ ਹੈ ਦੋਸਤੋ। ਦੇਖੋ, ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ।
ਜ਼ਰੂਰ ਜ਼ਰੂਰ।
ਧੰਨਵਾਦ ਦੋਸਤੋ। ਆਹ ਸਾਡੇ ਚਾਚਾ ਜੀ, ਚਾਚਾ ਜੀ ਕਰ ਕਹਿ ਦਿਓ ਕਿ ਵੀਡੀਓ ਸ਼ੇਅਰ ਕਰ ਦਿਓ।
ਹਾਂ ਜੀ, ਵੀਡੀਓ ਸ਼ੇਅਰ ਕਰ ਦਿਓ ਜੀ ਸਾਡੇ ਮੱਲ ਦੀ।
ਹਾਂ ਬਾਈ, ਹਾਂ, ਬਜ਼ੁਰਗਾਂ ਨੂੰ ਦੇਖ ਕੇ।